ਚੱਲਿਆ ਸਾਢੇ ਅੱਠ ਸੌ ਨੌ ਸੌ ਘੰਟੇ ਦੇ ਵਿੱਚ ਇਹ ਚੱਲਿਆ।
ਅੱਠ ਅੱਠ ਸੌ ਘੰਟਾ ਚੱਲੇ ਟਰੈਕਟਰ ਜੇ ਲੈਣੇ ਆ ਤਾਂ ਮੰਦਰ ਦਾ ਨੰਬਰ ਲਾਉਣਾ ਪੈਣਾ ਤੁਹਾਨੂੰ।
ਹਾਂ,
ਜਾਂ ਦੋ ਹਜ਼ਾਰ ਮਾਡਲ ਆ, ਡਿਸਟ੍ਰੀਬਿਊਟਰ ਲੱਗਿਆ ਵਾ, ਪਹਿਲੇ ਨਾਂ ਟਰੈਕਟਰ ਤੇ ਸੱਜਣੋ ਤੋਹਫਾ ਹੀ ਆ ਟਰੈਕਟਰ ਕਾਹਦਾ। ਤਿੰਨ ਲੱਖ ਤੀਹ ਹਜ਼ਾਰ ਦਾ ਲੈ ਜਾਓ, ਤਿੰਨ ਪੈਂਹਠ ਡਿਮਾਂਡ ਆ, ਪੈਂਤੀ ਹਜ਼ਾਰ ਇਹ ਚੋਂ ਮਾਨਤਾਨ ਹੋ ਜੂ। ਤੇ ਪਹਿਲੇ ਨਾਂ ਟਰੈਕਟਰ, ਇੰਜਨ ਗੇਅਰ ਹੈਗਾ ਓਕੇ, ਤੇਲ ਬ੍ਰੇਕਾਂ ਦੇ ਵਿੱਚ ਆ। ਤੇ ਉੱਥੋਂ ਲੱਗਿਆ ਆਪਾਂ, ਮੈਨੂੰ ਲੱਗਦਾ ਚਾਰ ਹੀ ਪਹਿਲੇ ਨਾਂ ਕੇ ਟਰੈਕਟਰ,
ਪਹਿਲੇ ਨਾਂ ਦੇ ਚਾਰੇ ਜੀ,
ਚਾਰੇ ਟਰੈਕਟਰ ਪਹਿਲੇ ਨਾਂ ਨੇ।
ਦੋ ਸਾਢੇ ਅੱਠ ਸੌ ਘੰਟਾ ਚੱਲਿਆ ਵਾ।
ਸਾਢੇ ਅੱਠ ਸੌ ਘੰਟਾ ਟਰੈਕਟਰ ਚੱਲਿਆ ਜੀ, ਛਪੰਜਾ ਵੀਹ ਹਾਲੈਂਡ। ਪੈਂਤੀ ਹਜ਼ਾਰ ਮਾਨਤਾਨ ਹੋ ਜੂ ਤੇ ਹਜੇ ਮਾਨਤਾਨ ਹੋਰ ਵੀ ਹੋ ਜੂ। ਪੈਂਤੀ ਹਜ਼ਾਰ ਮਾਨਤਾਨ ਤਾਂ ਹੋਈਗਾ। ਤੇ ਇੱਕ ਜੇ ਕਿਸੇ ਵੀਰ ਕੋਲ ਪੁਰਾਣਾ ਖੜਾ ਹੋਇਆ।
ਪੁਰਾਣਾ ਵੀ ਕੱਟ ਲਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਇਸ ਵਕਤ ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ ਲੱਗਦਾ, ਤੇ ਨਾਲ ਆਪਣੇ ਬਾਈ ਮੰਦਰ। ਮੰਦਰ ਬਾਈ, ਹਾਲ ਚਾਲ ਸਿਹਤਾਂ?
ਹਾਂਜੀ ਬਾਈ ਸਤਿ ਸ੍ਰੀ ਅਕਾਲ। ਠੀਕ ਹੈ ਜੀ, ਜਮਾ ਕਿਰਪਾ ਮਹਾਰਾਜ।
ਹੌਲੀ ਹੌਲੀ ਬਾਈ ਕਾਇਮ ਹੋਈ ਜਾਂਦਾ ਤੇ ਟਰੈਕਟਰ ਜਿਵੇਂ ਕਹਿ ਦਈਏ ਹਜੇ ਤੁਰਿਆ ਜਾਂਦਾ ਨਹੀਂ ਟੰਗਣਾ, ਤਾਂ ਵੀ ਟਰੈਕਟਰਾਂ ਦੀ ਲਾਈਨ ਤੁਹਾਡੇ ਕੋਲ ਘਾਟ ਨਹੀਂ ਪੈਣ ਦਿੰਦਾ।
ਟਰੈਕਟਰ ਵੀ ਉਹ ਲਿਆ ਦਿੰਦੇ ਜਿਹੜਾ ਹੋਵੇ ਨਾ।
ਜਿਹੜਾ ਹੋਵੇ ਨਾ, ਹੁਣ ਜਿਹੜਾ ਹੋਵੇ ਨਾਲੇ ਕੋਲ ਹੀ ਚੱਲਦਾ। ਜਿਵੇਂ ਮੰਦਰ ਦੀ ਗੱਲ ਵਿਚਾਲੇ ਆ, ਕੈਮਰਾ ਇੱਧਰ ਘੁਮਾ, ਛਪੰਜਾ ਤੀਹ ਤੀਹ ਖੜਾ ਜੀ ਇੱਧਰ ਹਾਲੈਂਡ। ਕਿੰਨਾ ਮਾਡਲ ਆ ਮੰਦਰ ਬਾਈ?
ਇਹ ਦੋ ਹਜ਼ਾਰ ਮਾਡਲ ਆ ਜੀ,
ਦੋ ਹਜ਼ਾਰ ਮਾਡਲ ਆ। ਬਹੁਤ ਵੀਰ ਹਾਲੈਂਡ ਪਹਿਲਾਂ ਵਾਲੇ ਚਲਾਉਂਦੇ ਵੀ ਆ, ਪਸੰਦ ਵੀ ਆ, ਪਰ ਜਾਣਕਾਰੀ ਘੱਟ ਆ। ਜਾਣਕਾਰੀ ਦੇ ਵਿੱਚ ਤੁਹਾਡੀ ਦੇ ਵਿੱਚ ਅੱਜ ਵਾਧਾ ਬਾਈ ਮੰਦਰ ਨੇ ਕਰਨਾ। ਮੰਦਰ ਦੱਸੀ ਕਰਾਂ।
ਬਾਹਰ ਦਾ ਟਰੈਕਟਰ ਹੈ, ਇਹਦੀ ਜ਼ਿੰਮੇਵਾਰੀ ਫੁੱਲ ਹੋਊਗੀ ਜੀ।
ਹਾਂਜੀ,
ਪਹਿਲੀ ਪਾਰਟੀ ਦਾ ਟਰੈਕਟਰ ਆ।
ਠੀਕ ਹੈ, ਪਹਿਲੀ ਪਾਰਟੀ ਦਾ ਟਰੈਕਟਰ ਆ। ਅੱਛਾ, ਬਾਹਰਲਾ ਬਣਿਆ ਹੋਇਆ ਟਰੈਕਟਰ ਆ।
ਹਾਂਜੀ, ਕੱਦੂ ਕੁੱਦੂ ਚ ਵੜਿਆ ਨਹੀਂ ਜਾਣੇ, ਆਪਣੇ ਤੋਂ ਦੋ ਦਿਨ ਬੰਦੇ ਚਲਾ ਕੇ ਬਾਹ ਕੇ ਲੈ ਜਾਣ।
ਦੋ ਦਿਨ ਬਾਹ ਕੇ ਚਲਾ ਕੇ ਸੱਜਣੋਂ ਤਸੱਲੀ ਕਰ ਲਿਓ, ਕੱਦੂ ਚ ਟਰੈਕਟਰ ਵੜਿਆ ਨਹੀਂ, ਸਾਰਾ ਓਰੀਜਨਲ ਪਿਆ ਜੀ।
ਸਾਰਾ ਤੇਲ ਇਹਦਾ ਪਿਛਲਾ ਡਾਈਸਨਾਂ ਤੋਂ ਲੈ ਕੇ ਨਵਾਂ ਨਿਕਲੂ, ਉਹ ਬੰਦਿਆਂ ਦਾ ਪਵਾਇਆ ਹੋਇਆ, ਆਪਾਂ ਨਹੀਂ ਕੁਛ ਕੀਤਾ।
ਠੀਕ ਹੈ, ਆਪਾਂ ਗੱਲਾਂ ਧੋਤਾ ਧੋਤਾ ਕੇ।
ਆਪ ਸਿੰਘ ਕੱਲਾ ਧੋਤਾ ਹੀ ਆ, ਪਾਣੀ ਮਾਰਿਆ ਇਹ ਤੇ।
ਹਾਂਜੀ, ਤੇ ਟਰੈਕਟਰ ਪਿਆ ਜੈਨੂਨ, ਪਾਵਰ ਸਟੇ ਪਾਵਰ ਸਟੀਅਰਿੰਗ ਦੇ ਵਿੱਚ ਆ, ਬਲੋ ਬਲੂ ਤਾਂ ਜਿਵੇਂ ਕਿਤੇ ਹੈ ਹੀ ਨਹੀਂ, ਹਜੇ ਪਹਿਲੇ ਨਾ ਹੀ ਆ।
ਇੱਕ ਵੀ ਟਰੈਕਟਰ ਦੇ ਵਿੱਚ ਭੋਰਾ ਬਲੋ ਹੋਵੇ, ਆਵਾਜ਼ ਹੋਵੇ, ਪਹਿਲੇ ਨਾਂ ਡਿਸਟ੍ਰੀਬਿਊਟਰ ਲੱਗਿਆ ਜੀ,
ਦੋ ਹਜ਼ਾਰ ਮਾਡਲ ਆ, ਡਿਸਟ੍ਰੀਬਿਊਟਰ ਲੱਗਿਆ ਵਾ, ਪਹਿਲੇ ਨਾ ਟਰੈਕਟਰ ਤੇ ਸੱਜਣੋ ਤੋਹਫਾ ਹੀ ਆ ਟਰੈਕਟਰ ਕਾਹਦਾ ਯਾਰ ਜੇ ਗੱਲ ਕਰੀਏ।
ਨਵਾਂ ਤੱਕ ਚੱਲੂਗਾ ਜੀ।
ਹਾਂਜੀ,
ਪੁਰਾਣੀਆਂ ਸਟਿੱਪਣੀਆਂ ਅਸੀਂ ਨਾਲ ਦੇਵਾਂਗੇ, ਨਾਲ ਹੀ ਸਾਨੂੰ ਉਹ ਬੰਦੇ ਨੇ ਦਿੱਤੀਆਂ।
ਠੀਕ ਹੈ,
ਜਿਹੜੀਆਂ ਦੀਆਂ ਸਟਿੱਪਣੀਆਂ ਰੀਝਾਂ ਲਾਈਆਂ ਉਹ ਪੰਗਾ ਹੀ ਚੌੜੇ ਪਵਾਏ ਸੀ ਬੰਦੇ ਨੇ ਅਠਾਈ ਹਜ਼ਾਰ ਦੇ, ਇਹਦੇ ਵੀ ਬਿੱਲ ਮਿਲ ਜਾਣਗੇ।
ਠੀਕ ਹੈ, ਇਹਦੇ ਵੀ ਬਿੱਲ ਮਿਲ ਜਾਣਗੇ। ਤੇ ਟਾਇਰ ਵੀ ਪੂਰੇ ਸ਼ੌਂਕ ਨਾਲ ਪਾਏ ਹੋਏ ਆ।
ਹਾਂਜੀ
ਮਾਡਲ ਦੋ ਹਜ਼ਾਰ ਆ, ਪੰਜਾਬ ਨੰਬਰ ਦੇ ਵਿੱਚ ਆ।
ਹਾਂਜੀ,
ਤੇ ਡਿਮਾਂਡ ਕਿੰਨੀ ਆ ਮੰਦਰ ਬਾਈ?
ਡਿਮਾਂਡ ਇਹਦੀ ਮੌਕੇ ਤੇ ਰੇਟ ਕਰ ਲਾਂਗੇ, ਕਿਤੇ ਲਾਈਟ ਤੋਂ ਲੈ ਕੇ ਵੀ ਨਹੀਂ ਇਹਦੇ ਵਿੱਚ ਕੱਚ ਕੱਢ ਸਕਦੇ ਆਪਾਂ, ਇੰਨਾ ਰੇਟ ਮੌਕੇ ਤੇ ਕਰ ਲਾਂਗੇ ਜੀ।
ਠੀਕ ਹੈ, ਰੇਟ ਮੌਕੇ ਤੇ ਹੋ ਜਾਊਗਾ। ਠੀਕ ਹੈ, ਤੇ ਹੁਣ ਛਪੰਜਾ ਵੀਹ ਖੜਾ, ਜਿਵੇਂ ਕਹਦੀਏ ਤੋਂ ਥੋੜਾ ਜਿਹਾ ਛੋਟਾ।
ਹਾਂ, ਛਪੰਜਾ ਵੀਹ ਹੈ ਇਹ ਮਾਡਲ ਦੋ ਹਜ਼ਾਰ ਇੱਕੀ ਜੀ।
ਹਾਂਜੀ, ਇੱਕੀ ਮਾਡਲ ਆ। ਤੇ ਹੁਣ ਮੈਨੂੰ ਐਂ ਦੱਸ ਮੰਦਰ, ਜਿਹੜਾ ਸਿਸਟਮ ਵਗੈਰਾ ਲੱਗਿਆ ਤੇ ਨਾਲ ਹੀ ਦੇਣਾ,
ਸਾਰੀ ਅਸੈਸਰੀ ਜੋ ਆਈ ਹੈ ਨਾਲ ਹੀ ਆਪਾਂ ਨੂੰ ਆਈ ਹੈ, ਨਾਲ ਹੀ ਆਪਾਂ ਦੇਣੀ ਹੈ
ਨਾਲ ਹੀ ਸਾਰਾ ਕੁਝ ਮਿਲ ਜੂ। ਛਪੰਜਾ ਵੀਹ ਹਾਲੈਂਡ ਟਰੈਕਟਰ ਆ ਜੀ। ਤੇ ਟਾਇਰਾਂ ਦੀ ਕੰਡੀਸ਼ਨ ਤਾਂ ਜੇ ਗੱਲ ਕਰੀਏ ਪਚਾਸੀ ਤੋਂ ਨੱਬੇ ਪੈਸੇ ਦਾ ਟਾਇਰ ਹੀ ਪਿਆ।
ਆਰਾਮ ਨਾਲ ਜੀ।
ਤੇ ਵੇਟ ਟਰੈਕਟਰ ਦੇ ਲੱਗੇ ਵੇ ਆ, ਪਲੇਟਾਂ ਮਗਲੇ ਟਾਇਰਾਂ ਦੇ ਵਿੱਚ ਦੇਖੋ, ਇਧਰਲੇ ਪਾਸੇ ਪੂਰੀਆਂ ਹੈਵੀ ਲੱਗੀਆਂ ਹੋਈਆਂ ਨੇ। ਤੇ ਟਰੈਕਟਰ ਪਿਆ ਪੂਰਾ ਚੰਗਾ, ਦੂਜੀ ਗੇਅਰ ਚ ਆ।
ਕੰਪ ਕੰਪਨੀ ਦੇ ਰੀਜਨਲ
ਹਾਂਜੀ,
ਵੇਟ ਕੰਪਨੀ ਦੇ ਓਰੀਜਨਲ ਆ ਜੀ।
ਕੰਪਨੀ ਦੇ ਓਰੀਜਨਲ weight ਆ, ਪੀਬੀ ਬਾਈ ਨੰਬਰ ਦੇ ਵਿੱਚ ਆ ਤੇ ਇੰਜਨ ਗੇਅਰ ਦਾ ਚੰਗਾ ਜੀ ਪੂਰਾ।
ਕੈਸ਼ ਦਾ ਟਰੈਕਟਰ, ਬਾਹ ਕੇ ਲੈ ਜਾਣ ਜੀ।
ਬਾਹ ਕੇ ਲੈ ਜਿਓ, ਇੱਕੀ ਮਾਡਲ ਆ।
ਕਿਤੋਂ ਵੀ ਟਰੈਕਟਰ ਨੂੰ ਕਲਮ ਲੱਗੀ ਹੋਵੇ, ਸਾਨੂੰ ਇੱਥੇ ਆ ਕੇ ਦੱਸ ਦੇਣ, ਬਾਹ ਕੇ ਟਰੈਕਟਰ ਦੇਵਾਂਗੇ ਤਸੱਲੀ ਕਰਾ ਕੇ, ਕਿਤੋਂ ਆਵਾਜ਼ ਬਲੋ ਹੋਵੇ ਪੂਰਾ।
ਹਾਂਜੀ, ਠੀਕ ਹੈ, ਕਿਤੋਂ ਬਲੋ ਨਹੀਂ ਹੋਣੀ। ਜਿਵੇਂ ਇੱਕੀ ਮਾਡਲ ਆ, ਚੱਲਿਆ ਕਿੰਨਾ ਕਾ ਬਾਈ?
ਸਾਢੇ ਅੱਠ ਸੌ ਘੰਟਾ ਚੱਲਿਆ ਵਾ।
ਸਾਢੇ ਅੱਠ ਸੌ ਘੰਟਾ ਟਰੈਕਟਰ ਚੱਲਿਆ ਜੀ, ਛਪੰਜਾ ਵੀਹ ਹਾਲੈਂਡ। ਤੇ ਇਹਦੀ ਹੁਣ ਡਿਮਾਂਡ ਕਿੰਨੀ ਆ ਜੀ?
ਡਿਮਾਂਡ ਜੀ ਮੰਗਦੇ ਤਾਂ ਨੌ ਲੱਖ ਪੈਂਹਠ ਹਜ਼ਾਰ ਆ,
ਹਾਂਜੀ,
ਤੇ ਦੇ ਦਾਂਗੇ ਟਰੈਕਟਰ ਨੌ ਲੱਖ ਤੀਹ ਹਜ਼ਾਰ ਦਾ।
ਨੌ ਪੈਂਹਠ ਡਿਮਾਂਡ ਆ, ਨੌ ਤੀਹ ਦਾ ਲੈ ਜਾਓ, ਪੈਂਤੀ ਹਜ਼ਾਰ ਮਾਨਤਾਨ ਹੋ ਜੂ। ਤੇ ਹਜੇ ਮਾਨਤਾਨ ਹੋਰ ਵੀ ਹੋ ਜੂ ਜੇ ਚੰਗੇ ਬੰਦੇ ਆ ਗਏ ਬਾਈ ਮੰਦਰ ਨੂੰ ਫਿੱਟ ਆ ਗਏ, ਮਾਨਤਾਨ ਇਹਨੇ ਕਰ ਦੇਣਾ, ਕਿਉਂਕਿ ਖੁੱਲਾ ਵੀਰ ਆਪਣਾ। ਤੇ ਅੱਗੇ ਆ ਗਿਆ ਜੀ ਮਾਲਵੇਰੀ ਦੀ ਸ਼ਾਨ ਸਵਰਾਜ ਅੱਠ ਸੌ ਪਚਵੰਜਾ, ਤਿੰਨ ਸਪੀਡ ਦੇ ਵਿੱਚ ਆ ਤੇ ਦੋ ਹਜ਼ਾਰ ਬਾਈ ਮਾਡਲ ਆ। ਇਹ ਕਿੰਨਾ ਚੱਲਿਆ ਵੀ ਮੰਦਰ?
ਇਹ ਵੀ ਨੌ ਸਾਢੇ ਨੌ ਸੌ ਘੰਟਾ ਚੱਲਿਆ ਜੀ।
ਇੱਧਰ ਅੱਠ ਸੌ ਘੰਟਾ, ਇੱਧਰ ਨੌ ਸੌ ਘੰਟਾ, ਜਿਵੇਂ ਕਹਦੀਏ ਨਵੇਂ ਟਰੈਕਟਰ ਹੀ ਆ ਯਾਰ ਲਗਭਗ ਸਾਰੇ।
ਬਿਲਕੁਲ ਗਾਰੰਟੀ ਦੇਵਾਂਗੇ ਟਰੈਕਟਰ ਦੀ।
ਠੀਕ ਹੈ, ਨੌ ਸੌ ਤੋਂ ਸਾਢੇ ਨੌ ਸੌ ਘੰਟੇ ਚੱਲਿਆ। ਤੇ ਇੱਧਰ ਤਾਂ ਜਿਵੇਂ ਕਹੀਏ ਸਾਰਾ ਸੀਲਡ ਹੀ ਪਿਆ ਯਾਰ, ਟਾਇਰ ਟੱਪਾ ਸਾਰਾ ਨਾਲ ਦਾ।
ਹਾਂਜੀ
ਤੇ ਇੱਕ ਚੀਜ਼ ਹੋਰ ਆ, ਏਜੰਸੀ ਉਹ ਸਤਰੀ ਦਿੰਦੀ ਨਹੀਂ, ਮੰਦਰ ਕੋਲੋਂ ਮਿਲ ਜੂ। ਟਰੈਕਟਰ ਨਵੇਂ ਹੀ ਪਿਆ, ਅਸੈਸਰੀ ਸਾਰੀ ਤੁਹਾਨੂੰ ਨਾਲ ਮਿਲ ਜਾਣੀ ਆ।
ਹਾਂ, ਸਾਰਾ ਕੁਝ ਨਾਲ ਹੀ ਦੇਵਾਂਗੇ ਜੀ ਆਪਾਂ।
ਬਾਈ ਮਾਡਲ ਦੇ ਵਿੱਚ, ਨੰਬਰ ਪੰਜਾਹ ਆ ਜੀ,
ਨੰਬਰ ਪੰਜਾਬ ਜੀ।
ਪੰਜਾਬ ਨੰਬਰ ਦੇ ਵਿੱਚ ਆ। ਤੇ ਇਹਦੀ ਡਿਮਾਂਡ ਰੱਖੀ ਆ ਬਾਈ ਮੰਦਰ ਨੇ ਛੇ ਲੱਖ ਪਚਾਨਵੇਂ ਹਜ਼ਾਰ ਜੀ।
ਛੇ ਪਚਾਨਵੇਂ ਮੰਗਦੇ ਆ ਜੀ, ਛੇ ਲੱਖ ਸੱਠ ਹਜ਼ਾਰ ਦਾ ਦੇ ਦਿਆਂਗੇ।
ਹਾਂਜੀ, ਛੇ ਲੱਖ ਤੇ ਸੱਠ ਹਜ਼ਾਰ ਦਾ, ਪੈਂਤੀ ਹਜ਼ਾਰ ਰੁਪਇਆ ਜੀ ਹੋ ਗਿਆ।
ਹਾਂ, ਤੇ ਜੇ ਬੰਦਾ ਆ ਕੇ ਬਹਿ ਕੇ ਮਾਣ ਕਰਾਊਗਾ, ਆਪਾਂ ਮਾਣ ਵੀ ਕਰਾਂਗੇ ਜੀ,
ਪੈਂਤੀ ਹਜ਼ਾਰ ਮਾਨਤਾਨ ਤਾਂ ਹੋਈ ਗਿਆ। ਤੇ ਇੱਕ ਜੇ ਕਿਸੇ ਵੀਰ ਕੋਲ ਪੁਰਾਣਾ ਖੜਾ ਹੋਇਆ
ਪੁਰਾਣਾ ਵੀ ਕੱਟ ਲਾਂਗੇ ਜੀ।
ਕੱਟਿਆ ਜਾਊ, ਪੁਰਾਣਾ ਵੀ ਵਿੱਚ ਕੱਟਿਆ ਜਾਊ। ਤੇ ਅੱਗੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ। ਇਹਦੇ ਤਾਂ ਜਿਵੇਂ ਕਹੀਏ ਕਸਰਾਂ ਹੀ ਕੱਢੀਆਂ ਪਈਆਂ ਟਾਇਰਾਂ ਵਾਲੀਆਂ, ਟਾਇਰ ਤਾਂ ਜਮਾ ਨਵੇਂ ਲੱਗੇ ਪਿਆ ਜੀ। ਇੱਧਰਲੇ ਪਾਸੇ ਗੁੱਡੀਅਰ ਦੇ
ਚਾਰੇ ਟਾਇਰਾਂ ਦਾ ਬਿੱਲ ਦੇਵਾਂਗੇ ਗੁੱਡੀਅਰ ਦੇ ਜੀ।
ਚੌਕੜਾ ਗੁੱਡੀਅਰ ਦਾ ਨਵਾਂ ਲੱਗਿਆ ਵਾ, ਬੈਲੇ ਦਾ ਮਿਲ ਜੂਗਾ।
ਹਾਂ, ਬਿਲਕੁਲ ਵਾਹ ਕੇ ਇਹ ਦੇਵਾਂਗੇ।
ਇੰਜਨ ਗੇਅਰ ਦਾ ਕਿਵੇਂ ਆ ਜੀ ਇਹ?
ਤੇਲ ਬ੍ਰੇਕਾਂ, ਦੋ ਹਜ਼ਾਰ ਨੌ ਮਾਡਲ ਆ, ਫਸਟ ਪਾਰਟੀ ਦਾ।
ਠੀਕ ਹੈ, ਨੌ ਮਾਡਲ,
ਤਿੰਨ ਲੱਖ ਤਿੰਨ ਲੱਖ ਪੈਂਹਠ ਹਜ਼ਾਰ ਮੰਗਦੇ, ਤਿੰਨ ਲੱਖ ਤੀਹ ਹਜ਼ਾਰ ਦਾ ਦੇ ਦਿਆਂਗੇ ਜੀ।
ਤਿੰਨ ਲੱਖ ਤੀਹ ਹਜ਼ਾਰ ਦਾ ਲੈ ਜਾਓ, ਤਿੰਨ ਪੈਂਹਠ ਡਿਮਾਂਡ ਆ, ਪੈਂਤੀ ਹਜ਼ਾਰ ਇਹ ਚੋਂ ਮਾਨਤਾਨ ਹੋ ਜੂ। ਤੇ ਪਹਿਲੇ ਨਾਲ ਟਰੈਕਟਰ, ਇੰਜਨ ਗੇਅਰ ਹੈਗਾ ਓਕੇ, ਤੇਲ ਬ੍ਰੇਕਾਂ ਦੇ ਵਿੱਚ ਆ।
ਬਿਲਕੁਲ
ਤੇ ਗੱਲ ਕਰੀਏ ਯਾਰ ਮੰਦਰ ਤੇਰੇ ਨਾਲ ਇੱਕ ਹੋਰ ਤੇ ਉਤੋਂ ਲੱਗਿਆ ਆਪਾਂ, ਮੈਨੂੰ ਲੱਗਦਾ ਚਾਰ ਹੀ ਪਹਿਲੇ ਨਾਗੇ ਟਰੈਕਟਰ,
ਪਹਿਲੇ ਨਾਂ ਦੇ ਚਾਰੇ ਜੀ।
ਚਾਰੇ ਟਰੈਕਟਰ ਪਹਿਲੇ ਨਾਂ ਨੇ।
ਦੋ ਹਜ਼ਾਰ ਮਾਡਲ ਵੀ ਪਹਿਲੇ ਨਾਂ ਦਾ ਟਰੈਕਟਰ ਹੈ ਜੀ ਆਪਾਂ, ਹੋਰ ਦੱਸੋ।
ਦੋ ਹਜ਼ਾਰ ਮਾਡਲ ਆ ਜਿਹੜਾ ਪੱਚੀ ਸਾਲ ਹੋ ਗਏ, ਉਹ ਵੀ ਪਹਿਲੇ ਨਾਂ।
ਹਾਂ,
ਤੇ ਤਸੱਲੀ ਇੰਨੀ ਕੁ ਆ ਯਾਰ, ਬਾਈ ਦਾ ਨੰਬਰ ਲੈ ਜਾਓ ਉਸ ਪੰਜਾ ਤੀਹ ਵਾਲੇ ਦਾ, ਤਾਂ ਨੰਬਰ ਦੇ ਦਾਂਗੇ, ਪੁੱਛ ਲਿਓ ਕਿਵੇਂ ਚੱਲਿਆ।
ਘਰੇ ਹੀ ਆਇਆ ਹੁਣ ਭਲਾ ਬੰਦੇ ਨੂੰ ਬਹੁਤ ਸਾਂਭ ਕੇ ਰੱਖਿਆ, ਬੰਦੇ ਬਾਹਰ ਗਏ ਹੋਏ ਸੀ।
ਠੀਕ ਹੈ, ਪੂਰੀ ਸਮਾਈ ਚੋਂ ਟਰੈਕਟਰ ਆਇਆ ਵਾ।
ਹਾਂ,
ਤੇ ਅੱਗੇ ਆ ਗਿਆ ਜੀ ਸੋਨਾਲੀਕਾ ਸੱਠ ਆਰ ਐਕਸ, ਇਹਦੇ ਬਾਰੇ ਪਾਈ ਜਾਣਕਾਰੀ ਜੀ।
ਦੋ ਹਜ਼ਾਰ ਬਾਈ ਮਾਡਲ ਆ ਜੀ, ਤਿੰਨ ਸਪੀਡਾਂ ਵਾਲਾ ਟਰੈਕਟਰ ਆ, ਚੇਂਜਰ ਵਾਲਾ।
ਚੇਂਜਰ ਵਾਲਾ ਤਿੰਨ ਸਪੀਡ ਦੇ ਵਿੱਚ ਬਾਈ ਮਾਡਲ, ਟਾਇਰ ਟੂਰ ਤਾਂ ਨਾਲ ਦੀ, ਇਹਦਾ ਪੁੱਛਣ ਦੀ ਲੋੜ ਨਹੀਂ।
ਹਾਂਜੀ,
ਇੰਜਨ ਆ ਜਿਹੜਾ ਸੀਸੇ ਵਾਂਗੂ ਚਮਕਦਾ ਟਰੈਕਟਰ ਦਾ। ਇਹ ਇੰਜਨ ਦੀ ਕੰਡੀਸ਼ਨ ਤੇ ਰੰਗ ਟਾਇਰ ਸਾਰੇ ਦੱਸੀ ਜਾਂਦਾ। ਮੈਨੂੰ ਐ ਦੱਸ ਹੁਣ ਚੱਲਿਆ ਕਿੰਨਾ ਕਾ?
ਇਹ ਚੱਲਿਆ ਸਾਢੇ ਅੱਠ ਸੌ ਨੌ ਸੌ ਘੰਟੇ ਦੇ ਵਿੱਚ ਇਹ ਚੱਲਿਆ।
ਅੱਠ ਅੱਠ ਸੌ ਘੰਟਾ ਚੱਲੇ ਟਰੈਕਟਰ ਜੇ ਲੈਣੇ ਆ ਤਾਂ ਮੰਦਰ ਦਾ ਨੰਬਰ ਲਾਉਣਾ ਪੈਣਾ ਤੁਹਾਨੂੰ। ਏਜੰਸੀ ਜਾਂਦੇ ਹੋ ਮੁੜਿਆਓ, ਟਰੈਕਟਰ ਇਧਰੋਂ ਲੈ ਕੇ ਜਾਓ ਜਮਾ ਨਵੀਂ ਕੰਡੀਸ਼ਨ ਦੇ।
ਹਾਂ, ਟਰੈਕਟਰ ਵੇਖ ਕੇ ਨਹੀਂ ਮੁੜ ਕੇ ਜਾਂਦੇ ਵੀ ਇਹ ਚ ਫਰਕ ਨਿਕਲਿਆ ਉਹ ਟਰੈਕਟਰ ਚ।
ਠੀਕ ਹੈ, ਚੇਂਜਰ ਵਾਲਾ ਹੈਗਾ ਜੀ, ਤਿੰਨ ਸਪੀਡ ਦੇ ਵਿੱਚ ਆ, ਰੰਗ ਪੇਂਟ ਦਾ ਓਰੀਜਨਲ ਪਿਆ ਟਰੈਕਟਰ। ਅੱਠ ਸੌ ਘੰਟੇ ਨਾਲ ਯਾਰ ਜਿਹੜੇ ਚਲਾਉਂਦੇ ਆ ਉਹਨਾਂ ਨੂੰ ਪਤਾ ਹੀ ਆ ਵੀ ਟਰੈਕਟਰ ਨੂੰ ਹੁੰਦਾ ਹੀ ਕੱਖ ਨਹੀਂ।
ਹਾਂ, ਜਿਹੜਾ ਬੰਦੇ ਸਾਂਭ ਕੇ ਚਲਾਉਂਦੇ ਆ।
ਟਾਇਰ ਟੱਪਾ ਸਾਰਾ ਨਾਲ ਦਾ, ਪੰਜਾਬ ਨੰਬਰ ਹੀ ਆ ਜੀ।
ਪੰਜਾਬ ਨੰਬਰ, ਦੂਜੇ ਥਾਂ ਨਾਂ ਜੀ ਇਹ ਟਰੈਕਟਰ,
ਠੀਕ ਹੈ, ਦੂਜੇ ਥਾਂ ਨਾ ਹੈਗਾ, ਪੀਵੀ ਨੰਬਰ ਦੇ ਵਿੱਚ ਆ।
ਪੀਵੀ ਨੰਬਰ 'ਚ।
ਤੇ ਦੱਬ ਕੇ ਹੁਣ ਵੀਡੀਓ ਸ਼ੇਅਰ ਕਰ ਦਿਓ। ਇਹਦੀ ਡਿਮਾਂਡ ਕਿੰਨੀ ਆ ਜੀ?
ਇਹਦਾ ਮੰਗਦੇ ਛੇ ਲੱਖ ਪੱਚੀ ਹਜ਼ਾਰ, ਦੇ ਦਿਆਂਗੇ ਪੰਜ ਲੱਖ ਨੱਬੇ ਹਜ਼ਾਰ।
ਪੰਜ ਲੱਖ ਨੱਬੇ ਹਜ਼ਾਰ ਦਾ, ਪੈਂਤੀ ਮਾਨ ਤਾਂ ਨਹੀਂ ਇਹ ਚੋਂ ਹੋ ਗਿਆ।
ਜੇ ਲੋਨ ਕਰਾਉਣਾ ਤੇ ਜਦੇ ਲੋਨ ਕਰਾ ਦੇ।
ਲੋਨ ਵੀ ਹੋ ਜੂ, ਲੋਨ ਦੀ ਸੁਵਿਧਾ ਵੀ ਹੈਗੀ ਆ। ਤੇ ਆਹ ਵੀ ਜਿਵੇਂ ਕਹਦੀ ਟਰੈਕਟਰ ਮਿੱਤਰੋ ਤੋਹਫਾ ਹੀ ਆ, ਪੰਜਾਹ ਐਚ ਪੀ ਦੇ ਵਿੱਚ ਆ, ਟੂ ਸਪੀਡ ਦੇ ਵਿੱਚ ਆ ਗਿਆ ਟਰੈਕਟਰ।
ਹਾਂ, ਤਿੰਨ ਡਬਲ ਪੀਟਕੋ, ਖੁੱਲਦਾ ਹਿੱਸਾ, double clutch, power steering, double clutch.
ਹਾਂਜੀ, power Steering, double clutch, ਬਾਕੀ ਹਿੱਸਾ ਹੁੱਸਾ ਹੈ ਵੀ ਤੇ ਕੰਡੀਸ਼ਨ ਦਾ ਪਿਆ ਚੰਗਾ ਟਰੈਕਟਰ ਮਿੱਤਰੋ। ਜੇ ਕਿਸੇ ਵੀਰ ਨੇ ਲੈਣਾ ਨਾ,
ਗਿਆਰਾਂ ਮਾਡਲ ਆ ਜੀ, ਮਗਰਲੇ ਟਾਇਰ ਪੰਤਾਲੀ ਪੈਸੇ ਆ, ਮੂਹਰਲੇ ਟਾਇਰ ਇਹਦੇ ਹੈਗੇ ਆ ਨੱਬੇ ਪੈਸੇ।
ਅਗਲੇ ਟਾਇਰ ਤਾਂ ਨੱਬੇ ਪੈਸੇ, ਮਗਰਲੇ ਟਾਇਰ ਹੈਗੇ ਆ ਜੀ ਪੰਤਾਲੀ ਪੈਸੇ। ਤੇ ਟਰੈਕਟਰ ਇੰਜਨ ਗੇਅਰ ਦਾ ਚਲਾਵੇ ਨੂੰ ਕਿਵੇਂ ਆ?
ਬਹੁਤ ਚੰਗਾ ਜੀ।
ਚਲਾਵੇ ਨੂੰ ਵੀ ਪੂਰਾ ਚੰਗਾ ਟਰੈਕਟਰ। ਨੰਬਰ ਪੰਜਾਹ ਆ ਜੀ।
ਗੁਜਰਾਤ ਨੰਬਰ ਆ, ਇਹ ਚਿੱਪ ਵਾਲੀ ਕਾਪੀ ਆ ਜੀ, ਗੁਜਰਾਤ ਨੰਬਰ ਆ ਜੀ।
ਹਾਂਜੀ, ਠੀਕ ਹੈ, ਚਿੱਪ ਵਾਲੀ ਕਾਪੀ ਆ। ਠੀਕ ਹੈ, ਤੇ ਹੁਣ ਡਿਮਾਂਡ ਡਮੂਡ ਕਿੰਨੀ ਆ?
ਡਿਮਾਂਡ ਵੀਰੇ ਦਾ ਮੰਗਦੇ ਤਾਂ ਆਪਾਂ ਦੋ ਲੱਖ ਪਚਾਸੀ ਹਜ਼ਾਰ ਦੇ ਦਾਂਗੇ, ਦੋ ਲੱਖ ਸੱਠ ਹਜ਼ਾਰ ਦਾ,
ਹਾਂਜੀ, ਦੋ ਲੱਖ ਤੇ ਸੱਠ ਹਜ਼ਾਰ ਦਾ, ਪੱਚੀ ਹਜ਼ਾਰ ਰੁਪਏ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਪੱਚੀ ਹਜ਼ਾਰ ਮਾਨ ਆ।
ਟਰੈਕਟਰ ਪਿਆ ਪੂਰਾ ਚੰਗਾ
ਜੇ ਮੌਕੇ ਤੇ ਹੋਰ ਕਰਾਊ ਕੋਈ ਪੰਜ ਚੌਕੇ ਨਾਲ ਕਿਹੜਾ ਆਪਾਂ ਇਹ ਰੱਖਾਂਗੇ, ਦੇ ਦਾਂਗੇ, ਕੋਈ ਨਾਰਾਜ਼ ਨਹੀਂ ਹੋਣ ਦਿੰਦੇ, ਮੁੜਨ ਨਹੀਂ ਦਿੰਦੇ ਆਪਾਂ।
ਵੀ ਜਿਵੇਂ ਕਹਿ ਦਈਏ ਯਾਰ ਬੰਦਾ ਆ ਗਿਆ ਮੁੜਨ ਨਹੀਂ ਦਿੰਦਾ। ਪੁਰਾਣਾ ਵੀ ਲੈ ਆਇਓ ਯਾਰ, ਉਹ ਵੀ ਵਿੱਚ ਕਟਾ ਦਾਂਗੇ। ਲੋਨ ਕਰਾਉਣ ਵਾਲਾ, ਪਰ ਲੋਨ ਵਾਲੇ ਟਰੈਕਟਰ ਹੀ ਆ ਸਾਰੇ, ਮੌਜ ਨਾਲ ਹੋਊ, ਕਿਉਂਕਿ ਚੌਦਾਂ ਮਾਡਲ ਤੋਂ ਉੱਪਰ ਉੱਪਰ ਵਾਲੀ ਆ ਸਾਰੇ ਟਰੈਕਟਰ ਜਿੰਨੇ ਤੁਹਾਨੂੰ ਦਿਖਾਏ ਆ।
ਲੋਨ ਵੀ ਹੋ ਜਾਊਗਾ ਜੀ। ਹਾਂ ਹਾਂਜੀ ਹਾਂਜੀ।
ਜਿਹੜਾ ਡਾਊਨ ਮਾਡਲ ਆ ਇਕੱਲਾ ਸੱਤ ਸੌ ਚੁਤਾਲੀ ਆ, ਉਹਦਾ ਜਿਵੇਂ ਕਹਿੰਦੇ ਰੇਟ ਵੀ ਉਹੋ ਜਿਹਾ ਹੀ ਆ।
ਬਾਕੀ ਇਹ ਨਹੀਂ ਗੱਲ, ਜੋ ਗੱਲ ਦੱਸੂ ਇੱਥੇ ਆ ਕੇ ਉਹੀ ਗੱਲ ਹੋਊਗੀ। ਜੇ ਹਾਲੈਂਡ ਦਾ ਕਹਤੇ ਵੀ ਇੱਕ ਨਵੇਂ ਪੈਸੇ ਦੇ ਵੀ ਕੱਚ ਹੋਇਆ ਲਾਈਟਾਂ ਤੋਂ ਲੈ ਕੇ ਦੇਣਦਾਰ ਹੋਵਾਂਗੇ ਅਸੀਂ।
ਠੀਕ ਹੈ, ਤਾਂ ਵੀ ਯਾਰ ਜਿਵੇਂ ਕਹਿੰਦੇ ਜ਼ਿੰਮੇਵਾਰੀ ਵਾਲਾ ਕੰਮ ਆ।
ਜੇ ਸਾਨੂੰ ਸਟਿੱਪਣੀਆਂ ਨਾਲ ਆਈਆਂ ਸੀ ਉਹ ਵੀ ਰੱਖੀਆਂ, ਸਟਿੱਪਣੀਆਂ ਨਾਲ ਆਈਆਂ ਓਰੀਜਨਲ ਕੰਪਨੀ ਉਹ ਵੀ ਨਾਲ ਦੇਵਾਂਗੇ।
ਠੀਕ ਹੈ, ਨਾਲ ਹੀ ਮਿਲੂ ਜਿਹੜਾ ਕੁਛ ਨਾਲ ਆਇਆ, ਜਿਹੜਾ ਲੱਗਿਆ ਤੇ ਸੀਗਾ ਉਹ ਵੀ ਨਾਲ ਹੀ ਮਿਲੂ।
ਹਾਂ, ਤੇ ਜੇ ਉਹਨਾਂ ਨੇ ਸਟਿੱਪਣੀਆਂ ਓਰੀਜਨਲ ਲੈ ਜਾਣੀਆਂ, ਇਹਨਾਂ ਦੀਆਂ ਸਣੇ ਸਟਿੱਪਣੀਆਂ ਸਣੇ ਟਾਇਰ ਅਸੀਂ ਪੱਚੀ ਹਜ਼ਾਰ ਦੇ ਵੀ ਰੱਖ ਲਾਂਗੇ।
ਹਾਂਜੀ,
ਹੋਰ ਦੱਸੋ,
ਫਿਰ ਤਾਂ ਤਾਂ ਪੂਰਾ ਫਾਇਦਾ ਹੀ ਹੋ ਜੂ ਬੰਦੇ ਦਾ, ਪੱਚੀ ਹਜ਼ਾਰ ਦਾ ਫਾਇਦਾ ਹੋ ਗਿਆ, ਨਾਲ ਦੇ ਟਾਇਰ ਟੱਪੇ ਲੈ ਜੂ, ਨਾਲ ਲਾ ਕੇ ਲੈ ਜੂ।
ਪੂਰਾ ਫਾਇਦਾ ਹੋ ਜਾਊਗਾ। ਪੱਚੀ ਹਜ਼ਾਰ ਦੇ ਲਾ ਲਾਂਗੇ, ਓਰੀਜਨਲ ਸਟਿੱਪਣੀਆਂ ਲਾ ਕੇ ਲੈ ਜਾਣਾ ਆਪਦੇ, ਤੇ ਜੇ ਨਾਲ ਲੈ ਜਾਣੀਆਂ ਤੇ ਆਏ ਨਾਲ ਵੀ ਲੈ ਜਾਣ ਤਾਂ ਵੀ ਕੋਈ ਨਹੀਂ।
ਠੀਕ ਹੈ, ਤੇ ਮੋਬਾਈਲ ਨੰਬਰ ਕਿੰਨਾ ਮੰਦਰ ਵੀ ਆਪਣਾ?
ਸਤਾਨਵੇਂ ਸੱਤ ਅਠਾਨਵੇਂ ਉਨੱਤਰ ਚਾਰ ਤੇਰਾਂ।
ਹਾਂਜੀ, ਸਤਾਨਵੇਂ ਸੱਤ ਸੌ ਅਠਾਨਵੇਂ ਉਣੱਤਰ ਚਾਰ ਸੌ ਤੇਰਾਂ, ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ ਜੀ।
ਹਾਂਜੀ,
ਤੇ ਆਪਣਾ ਇਹ ਘਰ ਕਿੱਥੇ ਜੇ ਪੈ ਜਾਂਦਾ ਜਿੱਥੇ ਆਪਾਂ ਖੜੇ ਆ?
ਆ ਰੌਕੇ ਕਲਾਂ ਜਵਾਹਰ ਸਿੰਘ ਵਾਲੀ ਸੜਕ ਤੇ ਘਰ ਆ ਜੀ ਆਪਣਾ।
ਜਵਾਹਰ ਸਿੰਘ ਵਾਲੀ ਸੜਕ ਤੇ ਆ ਜਿਓ। ਤੇ ਬਾਕੀ ਯਾਰ ਜਦੋਂ ਅਸੀਂ ਆਏ ਸੀ ਪਹਿਲੀ ਵਾਰ, ਨਾਂ ਲੈ ਦਿਓ ਬਾਈ ਮੰਦਰ ਨੂੰ, ਲਗਭਗ ਸਾਰੇ ਹੀ ਜਾਣਦੇ ਆ ਵੀ ਵਪਾਰੀ ਆ ਬੰਦਾ, ਉਹਦੇ ਕੋਲ ਜਾਣਾ ਤੇ ਰਾਹ ਤੁਹਾਨੂੰ ਆਪੇ ਮਿਲ ਜਾਣਗੇ,
ਟਰੈਕਟਰ ਵੀ ਇਹਨਾਂ ਨੂੰ ਜਿਹੜਾ ਬੰਦਾ ਲੈ ਆਣਗੇ ਉਹ ਕਹਿਣਗੇ ਜੋ ਦੱਸਿਆ ਉਹੀ ਕੋ ਨਿਕਲੂਗਾ।
ਉਹੀ ਨਿਕਲੂਗਾ ਜਿਹੜੀ ਗੱਲ ਕਰ ਲਈ। ਤੇ ਦੱਬ ਕੇ ਸੱਜਣੋ ਵੀਡੀਓ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਸਤਿ ਸ੍ਰੀ ਅਕਾਲ ਜੀ।